ਅੱਜ ਜਿਹੜਾ ਗਰਦੌਰੀਆਂ ਵਾਲੀਆਂ ਫੌਜੀ ਅਲਾਈਨਮੈਂਟ ਹੈ ਹੋਰ ਜਿਹੜੀਆਂ ਕਿਸਮਾਂ ਦੇ ਪੈਸੇ ਸਰਕਾਰ ਵੱਲੋਂ ਨਹੀਂ ਪਾਏ ਜਾ ਰਹੇ ਤੇ ਇਸ ਕਰਕੇ ਕੱਪੜੇ ਲਾ ਕੇ ਆ ਬਜ਼ੁਰਗ ਸਰੀਰ ਨੌਜਵਾਨ ਆਗੂ ਭਾਰਤੀ ਕਿਸਾਨ ਜੁਣੀ ਏਕਤਾ ਸੰਘਰਸ਼ ਦੇ ਲਗਾਤਾਰ ਜਿਹੜੇ ਨੇ ਭਰਾਓ ਮਾਰਚ ਕਰ ਰਹੇ ਨੇ ਠੰਡ ਵੇਖੋ ਅੱਜ ਜਿੰਨਾ ਜਿੰਨਾ ਥਾਵਾਂ ਦੇ ਉੱਤੋਂ ਤੁਸੀ ਵਨ ਟੁੱਟਿਆ ਸੀ ਅਜੇ ਤੱਕ ਕੋਈ ਇਹਨੂੰ ਕੋਈ ਖਰਾਬਾ ਨਹੀਂ ਗਾ ਪਿਆ ਉੱਥੇ ਸਰਕਾਰਾਂ ਲਾਲ ਲਾਲਾ ਕਰਨੀਆਂ ਵੀ ਅਸੀਂ ਖਰਾਬੇ ਪਾਤੇ ਆ ਨਾਂ ਕੋਠਿਆਂ ਦਾ ਨਾਂ ਇਹਨਾਂ ਨੇ ਅਜੇ ਤੱਕ ਜ਼ਮੀਨਾਂ ਦਾ ਜਿਹੜੇ ਇਹਨਾਂ ਦੇ ਚਾਹੇਤੇ ਹਨ ਉਹਨਾਂ ਨੂੰ ਸਿਰਫ ਇਹਨਾਂ ਨੇ ਖਰਾਬੇ ਪਾਏ ਆ ਬਾਕੀ ਕਿਸੇ ਨੂੰ ਕੋਈ ਖਰਾਬਾ ਨਹੀਂ ਪ੍ਰਦਾਨ ਕੀਤਾ ਜਿਹੜਾ ਭਗਵੰਤ ਮਾਨ ਜੀ ਕੱਲ ਪਾਰਲੀਮੈਂਟ ਦੇ ਵਿੱਚ ਬੜਾ ਰੌਲਾ ਪਾਉਂਦੇ ਸੀ ਇਹਨਾਂ ਲੋਕਾਂ ਨੂੰ ਵੇਖੋ ਅੰਮ੍ਰਿਤਸਰ ਵਾਲੇ ਡੀਸੀ ਨੂੰ ਪੁੱਛੋ ਐਸਡੀਆ ਨੂੰ ਪੁੱਛੋ ਕਿ ਕਿੰਨੇ ਕਿੰਨੇ ਕੰਪੋਜੀਸ਼ਨ ਇਹਨੇ ਖਰਾਬਾ ਇਹਨੇ ਵਣਤਾ ਵਾ ਸਾਡੇ ਪੈੜੀ ਖਰਾਬੇ ਦੇ ਪੈਸੇ ਪਾਏ ਨਾ ਸਾਡੇ ਮਕਾਨਾਂ ਦੇ ਪਾਏ ਜਾਂ ਜਿਹੜੀਆਂ ਹੱਡੀਆਂ ਕੁਝ ਕੱਚੀਆਂ ਪੈਲੀਆਂ ਨੇ ਬਾਕੀ ਜਿਹੜੇ ਠੇਕੇ ਦੇ ਲਈਆਂ ਪੈਲੀਆਂ ਨੇ ਉਹਨਾਂ ਦੇ ਪੈਸੇ ਨਾ ਪਾਏ ਤਾਂ ਅਸੀਂ ਸੰਘਰਸ਼ ਜਿਹੜਾ ਆ ਤਗੜਾ ਵਿਢਾਂਗੇ ਰੇਲਾਂ ਦੀ ਕਾਲੀ ਵੀ ਦਾਂਗੇ ਕਿਉਂਕਿ ਰੇਲਾਂ ਦੀ ਕਾਲੀ ਅਸੀਂ ਤਗੜੇ ਹੋਗੇ ਦਾਂਗੇ ਇਹ ਨਹੀਂਗਾ ਪੀਐਸਸੀ ਤੇ ਠੰਡ ਦੇ ਵਿੱਚ ਕੱਪੜੇ ਲਾ ਕੇ ਜਾ ਦਿੰਦੇ ਨਾ ਤੇ ਰੇਲਾਂ ਦੇ ਉੱਤੇ ਵੀ ਬਹਿ ਜਾਣਾ ਜਾ ਕੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰਾਓ ਭਾਰਤੀ ਕਿਸਾਨ ਜਣੇ ਇਕਤਾ ਸੰਘਰਸ਼ਲੋਂ ਬਲਾਕ ਜਨਾਲਾ ਤੇ ਬਲਾਕ ਕਰਮਦਾਸ ਦੇ ਵਿੱਚ ਅੱਜ ਜਿਹੜਾ ਗਰਦੌਰੀਆਂ ਵਾਲੀਆਂ ਫੌਜੀ ਅਲਾਈਨਮੈਂਟ ਹੋਰ ਜਿਹੜੀਆਂ ਕਿਸਮਾਂ ਦੇ ਪੈਸੇ ਸਰਕਾਰ ਵੱਲੋਂ ਨਹੀਂ ਪਾਏ ਜਾ ਰਹੇ ਇੱਕ ਜਿਹੜੇ ਮਕਾਨਾ ਬੜੇ ਡੈਮੇਜ ਹੋ ਗਏ ਮਕਾਨਾਂ ਦੇ ਪੈਸੇ ਵੀ ਨਹੀਂ ਪਾਏ ਜਾ ਰਹੇ ਇੱਕ ਕਹਿ ਰਿਹਾ ਵੀ ਜਿਹੜਾ ਜਮੇਬੰਦੀ 'ਚ ਨਾ ਆਇਆ ਸਿਰਫ ਪਰਿਵਾਰ ਦੇ ਵੱਡੇ ਜੀ ਨੂੰ ਇੱਕ ਨੂੰ ਕੰਪਨਸੇਸ਼ਨ ਦੇਣੀ ਇੱਕ ਨੂੰ ਖਰਾਬਾ ਦੇਣਾ ਦੂਜਿਆਂ ਨੂੰ ਨਹੀਂ ਦੇਣਾ ਪਰਾਹੋ ਅੱਗੇ ਨੇ ਆਪਦੇ ਪੋਤੇ ਆ ਉਹ ਵੱਖੋ ਵੱਖਿਆ ਵੱਖ-ਵੱਖ ਉਹਨਾਂ ਦੇ ਘਰ ਆ 5 ਏਕੜ ਤਾਂ ਕਿ ਸਰਕਾਰ ਨੇ ਆਖਿਆ ਇਹ ਤੇ ਉਹ 100 ਕਿੱਲੇ ਤੋਂ ਚੋਕ ਕੇ ਪੰਜ ਏਕੜ ਦੇ ਰਹੇ ਆ ਦੂਜਾ ਜਿਹੜਾ ਪਰਿਵਾਰ ਆ ਉਹ ਵੇਖ ਰਿਹਾ ਵੀ ਆਪਾਂ ਕਿੱਥੋਂ ਲੈਣਾ ਮਾਇਵਾ ਤੇ ਚੌਥੇ ਨੰਬਰ ਤੇ ਹਜੇ ਤੱਕ ਕਿਹੜੇ ਪੱਕੀਆਂ ਪੈ ਲਈਆਂ ਨੇ ਆਪ ਪ੍ਰਧਾਨ ਜੀ ਕੋਨੇਵਾਲ ਖੜੇ ਨੇ ਜਿੱਥੇ ਸਭ ਤੋਂ ਵੱਧ ਡੈਮੇਜ ਹੋਇਆ ਕੋਨੇਵਾਲ ਪਰਾਹੋ ਕੋਨੇਵਾਲ ਵੀ ਹਜੇ ਪੱਕੀਆਂ ਪੱਕੀਆਂ ਜ਼ਮੀਨਾਂ ਦੇ ਵੀ ਨਹੀਂ ਪੈਸੇ ਪਾਏ ਜਾ ਰਹੇ ਤੇ ਇਸ ਕਰਕੇ ਕਪੜੇ ਲਾ ਕੇ ਆ ਬਜ਼ੁਰਗ ਸਰੀਰ ਨੌਜਵਾਨ ਆਗੂ ਭਾਰਤੀ ਕਿਸਾਨ ਜੁਨੇ ਇਕਤਾ ਸੰਘਰਸ਼ ਦੇ ਲਗਾਤਾਰ ਜਿਹੜੇ ਨੇ ਭਾਹੋ ਮਾਰਚ ਕਰ ਰਹੇ ਨੇ ਠੰਡ ਵੇਖੋ ਅੱਜ 31 ਤਰੀਕ ਆ ਤੇ ਅੱਜ ਠੰਡ ਵੇਖੋ ਲਗਾਤਾਰ ਮੋਟਰਸਾਈਕਲ ਮਾਰਚ ਕਰ ਰਹੇ ਨੇ ਤੇ ਇਸ ਕਰਕੇ ਵੀ ਲੋਕਾਂ ਨੂੰ ਲੋਕਾਂ ਤੱਕ ਗੱਲ ਜਾਵੇ ਜਿਹੜਾ ਭਗਵੰਤ ਮਾਨ ਜੀ ਕੱਲ ਪਾਰਲੀਮੈਂਟ ਦੇ ਵਿੱਚ ਬੜਾ ਰੌਲਾ ਪਾਉਂਦੇ ਸੀ ਇਹਨਾਂ ਲੋਕਾਂ ਨੂੰ ਵੇਖੋ ਅੰਮ੍ਰਿਤਸਰ ਵਾਲੇ ਡੀਸੀ ਨੂੰ ਪੁੱਛੋ ਐਸਡੀਆ ਨੂੰ ਪੁੱਛੋ ਕਿ ਕਿੰਨੇ ਕਿੰਨੇ ਕੰਪੋਸ਼ੀਸ਼ਨ ਇਹਨੇ ਖਰਾਬਾ ਇਹਨੇ ਵੜਤਾ ਵਾ ਇਸ ਕਰਕੇ ਇਹਨਾਂ ਨਾਲ ਗੱਲ ਵੀ ਕਰਾਉਂਦੇ ਆ ਇੱਥੋਂ ਦੇ ਕੋਨੇ ਵਾਲ ਜਿਹੜਾ ਸਭ ਤੋਂ ਵੱਧ ਅਫੈਕਟਡ ਹੋਇਆ ਸ਼ਹਿਰਾਂ ਦੇ ਵਿੱਚ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਹਾਂਜੀ ਪ੍ਰਧਾਨ ਜੀ ਕੀ ਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਂਦੂਨੂ ਇਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ ਵੇਖੋ ਪ੍ਰਧਾਨ ਜੀ ਆਡੇ ਸਾਰੇ ਫੈਕਟ ਹੋਏ ਆ ਜਿੰਨੀ ਇਹ ਸਾਰੀ ਬਾਰਡਰ ਬੈਲਟ ਆ ਜਿੰਨਾ ਜਿੰਨਾ ਥਾਵਾਂ ਦੇ ਉੱਤੋਂ ਤੂਸੀ ਬੰਨ ਟੁੱਟਿਆ ਸੀ ਅਜੇ ਤੱਕ ਕਿਸੇ ਨੂੰ ਕੋਈ ਖਰਾਬਾ ਨਹੀਂ ਗਿਆ ਪਿਆ ਉੱਥੇ ਸਰਕਾਰਾਂ ਲਾਲ ਲਾਲਾ ਕਰਨਡੀਆਂ ਵੀ ਅਸੀਂ ਖਰਾਬੇ ਪਾਤੇ ਆ ਪਰ ਅਜੇ ਤੱਕ ਨਾ ਕੋਠਿਆਂ ਦਾ ਨਾ ਇਹਨਾਂ ਨੇ ਅਜੇ ਤੱਕ ਜ਼ਮੀਨਾਂ ਦਾ ਜਿਹੜੇ ਇਹਨਾਂ ਦੇ ਚਾਹੇਤੇ ਹਨ ਉਹਨਾਂ ਨੂੰ ਸਿਰਫ ਇਹਨਾਂ ਨੇ ਖਰਾਬੇ ਪਾਏ ਆ ਬਾਕੀ ਕਿਸੇ ਨੂੰ ਕੋਈ ਖਰਾਬਾ ਨਹੀਂ ਪ੍ਰਧਾਨ ਜੀ ਪਾਇਆ ਆ ਵੇਖੋ ਜੀ ਹੋਰ ਅੱਗੋਂ ਨਾਲ ਗੱਲ ਕਰਾਉਣੀ ਹੈ ਕੀ ਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤੀ ਕਿਸਾਨ ਯੂਨੀਅਨ ਇਕਤਾ ਸੰਘਰਸ਼ ਮੈਂ ਗਰਜਿੰਦ ਸਿੰਘ ਬਲਾਕ ਪ੍ਰਧਾਨੀਆਂ ਵਾਲਾ ਭਰਾਓ ਜਿਹੜਾ ਆਪਾਂ ਰੋਡ ਮਾਰਚ ਅੱਜ ਰੈਲੀ ਕੱਢਣ ਲੱਗੇ ਆ ਪਿੰਡਾਂ ਦੇ ਵਿੱਚੋਂ ਦੀ ਜਿਹੜੇ ਸਰਕਾਰਾਂ ਦੇ ਨੀਤੀਆਂ ਕਰਕੇ ਕੱਢਣ ਲੱਗੇ ਆ ਜਿਹੜੇ ਇਹਨਾਂ ਨੇ ਪੈਲੀਆਂ ਦੇ ਖਰਾਬੇ ਸਾਡੇ ਉਹ ਨਹੀਂ ਪਾਏ ਕੋਠਿਆਂ ਦੀਆਂ ਫੈਲਾ ਇਹਨਾਂ ਦੇ ਦਫ਼ਤਰ ਜਵਾਂ ਪਈਆਂ ਉਹ ਨਹੀਂ ਪੈਸੇ ਪਾਏ ਜਿਹੜੇ ਇਹਨਾਂ ਦੇ ਬਹੁਤੇ ਹੀ ਜੜੇ ਲੱਗੇ ਸੀ ਉਹਨਾਂ ਦੇ ਇਹਨਾਂ ਨੇ ਟਾਵੇਂ ਟਾਵੇਂ ਪੈਸੇ ਪਾਏ ਜੋ ਵਾਹਿਗੁਰੂ ਜੀ ਕਾ ਖਾਲਸਾ ਆ ਵੇਖੋ ਜੀ ਬਜ਼ੁਰਗ ਸਰੀਰ ਨਾਲ ਗੱਲਬਾਤ ਕਰਾਉਣਾ ਵਾ ਬਜ਼ੁਰਗ ਸਰੀਰ ਆ ਫੇਰ ਵੀ ਕੱਪੜੇ ਲਾਉਣ ਨੂੰ ਮਜਬੂਰ ਹੋਇਆ ਕਿੰਨਾ ਕਰਕੇ ਨਾ ਲੋਕਾਂ ਕਰਕੇ ਜਿਨ੍ਹਾਂ ਨੂੰ ਹਜੇ ਤੱਕ ਪੈਲਿਆਂ ਦੇ ਖਰਾਬੇ ਨਹੀਂ ਮਿਲੇ ਇਹਨਾਂ ਨੇ ਆਪ ਹੀ ਜਦੋਂ ਡੈਮਾਂ 'ਚ ਪਾਣੀ ਵੱਧ ਕਰ ਛਕਿਆ ਮੁੜ ਕੇ ਵੱਧ ਪਾਣੀ ਦਰਿਆ ਛੱਡਿਆ ਤੇ ਦਰਿਆ ਨੇ ਇੱਥੋਂ ਹੀ ਖੋਨੇਵਾਲ ਤੋਂ ਸੱਤ ਜਗ੍ਹਾ ਜਿਹੜਾ ਬੰਨ ਤੋੜਿਆ ਉਦੋਂ ਜਦੋਂ ਵੱਡਾ ਡੈਮੇਜ ਹੋਇਆ ਜਨਾਲੇ ਨੂੰ ਤੇ ਰਮਦਾਸ ਨੂੰ ਸਾਰੇ ਲੋਕਾਂ ਨੇ ਲੋਕਾਂ ਦੀ ਬਾਹ ਫੜੀ ਆਪਣਿਆਂ ਨੇ ਆਪਣਿਆਂ ਦੀ ਬਾਹ ਫੜੀ ਪਰ ਸਰਕਾਰ ਵੱਲੋਂ ਇਸ ਇਤਿਹਾਰਾਂ ਚ ਲਾਇਆ ਗਿਆ ਵੀ ਅਸੀਂ ਕੰਪੋਜੀਸ਼ਨ ਵਾਰਤੀ ਖਰਾਬੇ ਬਣਤੇ ਆ ਆ ਲੋਕਾਂ ਨੂੰ ਹਜੇ ਤੱਕ ਨਹੀਂ ਖਰਾਬੇ ਮਿਲੇ ਇੰਨੀ ਠੰਡ ਦੇ ਵਿੱਚ ਭਰਾਓ ਮੋਟਰਸਾਈਕਲ ਚਲਾਉਣਾ ਇਹ ਮੈਂ ਕੱਪੜੇ ਲਾ ਕੇ ਮੋਟਰਸਾਈਕਲ ਚਲਾ ਰਹੇ ਨੇ ਕਿੱਡੀ ਵੱਡੀ ਗੱਲ ਆ ਗੱਲ ਕਰਾਉਣੇ ਹਾਂਜੀ ਕੀ ਨਾ ਜੀ ਕੀ ਹਸਕ ਜੀ ਪ੍ਰਧਾਨ ਬਲਾਗ ਹਾਂਜੀ ਵਾਈਕਾ ਖੜਸਾ ਵਾਈ ਫਤਿਹ ਆ ਬਜ਼ੁਰਗਾਂ ਹੋਰ ਕੀ ਨਾ ਜੀ ਆਪਣਾ ਜਸਵੀਰ ਸਿੰਘ ਜੀ ਜਸਵੀਰ ਸਿੰਘ ਹਾਂਜੀ ਆ ਮੈਂ ਤਾਂ ਨਾ ਹੋਰ ਨਾਲ ਨੇ ਗੱਲ ਕਰਉਣਾ ਆਗੂ ਨਾ ਆ ਕੋਨੇ ਪਿੰਡ ਕਿਹੜਾ ਜੀ ਆਪਣਾ ਪਤਾ ਨਹੀਂ ਇੱਥੇ ਆਜੋ ਇੱਥੇ ਇਧਰ ਕੋਨੇਵਾਲ ਜੀ ਹਜੇ ਤੱਕ ਕਮ ਅਵਤਾਰ ਸਿੰਘ ਕੀ ਨਾਂ ਜੀ ਅਵਤਾਰ ਸਿੰਘ ਪਿੰਡ ਕੋਨੇਵਾਲ ਅਵਤਾਰ ਸਿੰਘ ਤੇ ਜਿਹੜੇ ਖਰਾਬੇ ਮਿਲ ਗਏ ਆਪਾਂ ਨੂੰ ਜੀ ਨਹੀਂ 100% ਰਹਿੰਦੇ ਆ ਜੀ 100% ਜਿਹੜਾ ਖਰਾਬਾ ਹੋ ਰਿਹਾਦਾ ਵੇਖੋ ਇਹ ਵੀਡੀਓ ਨੂੰ ਵੱਸੋ ਵੱਧ ਸ਼ੇਅਰ ਕਰਨਾ ਜੋ ਇਹਨਾਂ ਲੋਕਾਂ ਦੀ ਆਵਾਜ਼ ਬਣਿਆ ਉਹ ਬਾਰਡਰ ਬੈਲਟਾਂ ਦੀ ਤੁਸੀਂ ਬਹੁਤ ਸੇਵਾ ਕੀਤੀ ਬਹੁਤ ਰਾਸ਼ਨ ਵੰਡੇ 20 ਵੰਡੀਆਂ ਖਾਦ ਡੀਜ਼ਲ ਇਹਨਾਂ ਲੋਕਾਂ ਕਰਕੇ ਪਰ ਆੜੀ ਸਰਕਾਰ ਆ ਇਸ ਧਾਰੈਨੇ ਕਰੋੜਾ ਰੁਪਏ ਖਰਚਦੇ ਪਰ ਖਰਾਬਾ ਹਜੇ ਤੱਕ ਨਹੀਂ ਵੰਡਿਆ ਹਾਂਜੀ ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਮੈਂ ਬਟਾ ਮਾਲ ਭਾਰਤੀ ਖਾਂਜੂਣੀ ਇਕਤਾ ਸੰਘਰਸ਼ ਦਾ ਜਿਲ੍ਹਾ ਆਗੂ ਮੇਰੇ ਭਰਾਓ ਅਜੇ ਤੱਕ ਇਹਨਾਂ ਸਰਕਾਰਾਂ ਨੇ ਜਿਹੜਾ ਆ ਕੁਝ ਨਹੀਂ ਕਿਸੇ ਨੂੰ ਪਾਇਆ ਕਿਉਂਕਿ ਹਰ ਪਿੰਡ ਦੇ ਵਿੱਚ ਕੋ ਦੋ ਚਮਚ ਚਮਚ ਨੂੰ ਇਹਨਾਂ ਪੈਸੇ ਪਾਤੇ ਨੇ ਝੋਨੇ ਦੇ ਖਰਾਬੇ ਦੇ ਮਕਾਨ ਖਰਾਬੇ ਦਾ ਦਿੱਤਾ ਹੀ ਕੱਖ ਨਹੀਂਗਾ ਕਿਉਂਕਿ ਇਹ ਸਰਕਾਰਾਂ ਜਿਹੜੀਆਂ ਨੇ ਕਰਦੀਆਂ ਹੀ ਕੱਖ ਨਹੀਂ ਸਿਰਫ ਫੋਟਾਂ ਖਚਾਉਣ ਤਾਂ ਕੀ ਆਗੀਆਂ ਨੇ ਜਾਂ ਭੰਡਬਾਜੀ ਕਰਦੀਆਂ ਨੇ ਕਿਉਂਕਿ ਜੇ ਸਰਕਾਰਾਂ ਨੇ ਇਹਨਾਂ ਚੀਜ਼ਾਂ ਵੱਲ ਖਿਆਲ ਨਾ ਕੀਤਾ ਨਾ ਸਾਡੇ ਪੈਲੀ ਖਰਾਬੇ ਦੇ ਪੈਸੇ ਪਾਏ ਨਾ ਸਾਡੇ ਮਕਾਨਾਂ ਦੇ ਪਾਏ ਜਾਂ ਜਿਹੜੀਆਂ ਸਾਡੀਆਂ ਕੁਝ ਕੱਚੀਆਂ ਪੈਲੀਆਂ ਨੇ ਬਾਕੀ ਜਿਹੜੇ ਠੇਕੇ ਦੇ ਲਈਆਂ ਪੈਲੀਆਂ ਨੇ ਉਹਨਾਂ ਦੇ ਪੈਸੇ ਨਾ ਪਾਏ ਤਾਂ ਅਸੀਂ ਸੰਘਰਸ਼ ਜਿਹੜਾ ਆ ਤਗੜਾ ਵਿਢਾਂਗੇ ਕਿਉਂਕਿ ਜੇ ਹੋ ਸਕਿਆ ਤਾਂ ਅਸੀਂ ਰੇਲਾਂ ਦੀ ਕਾਲ ਵੀ ਦਾਂਗੇ ਕਿਉਂਕਿ ਰੇਲਾਂ ਦੀ ਕਾਲ ਵੀ ਅਸੀਂ ਤਗੜੇ ਹੋ ਕੇ ਦਾਂਗੇ ਇਹ ਨਹੀਂਗਾ ਕਿ ਅਸੀਂ ਤੇ ਠੰਡ ਦੇ ਵਿੱਚ ਕੱਪੜੇ ਲਾ ਕੇ ਜਾ ਚੰਨਾ ਤੇ ਰੇਲਾਂ ਦੇ ਉੱਤੇ ਵੀ ਬਹਿ ਜਾ ਕੇ ਜਾ ਕੇ ਇਸ ਕਰਕੇ ਅਸੀਂ ਇਹੋ ਬੇਨਤੀ ਕਰਦੇ ਹਾਂ ਤਗੜੇ ਹੋਏ ਘਰਾਂ ਦੇ ਵਿੱਚੋਂ ਨਿਕਲੋ ਤੇ ਆਪਣੇ ਖਰਾਬੇ ਲੈਣ ਦੀ ਆ ਬਣਾਓ ਵਾਹਿਗੁਰੂ ਜੀ ਕਾ ਖਾਲਸਾ ਬਹੁਤ ਬਹੁਤ ਧੰਨਵਾਦ ਹੋਰ ਵੀ ਆ ਨੌਜਵਾਨ ਅੱਜ ਹੰਜ ਕੀ ਕਹਿਣਾ ਚਾਹੁੰਦੇ ਜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਲਬਾਤ ਸਿੰਘ ਭਾਰਤੀ ਕਿਸਾਨ ਜੰਮੇ ਹਾਂ ਜਲਾਗੂ ਵਾਹਿਗੁਰੂ ਜੀ ਕਾ ਸਰਕਾਰ ਨੇ ਕੋਈ ਖਰਾਬਾ ਨਹੀਂ ਦਿੱਤਾ ਕੋਈ ਇਹਨਾਂ ਨੇ ਸਿਰਫ ਆਪਣੇ ਬੰਦੇ ਜਿਹੜੇ ਕੋ ਨਮਾਇੰਦੇ ਉਹਨਾਂ ਨੂੰ ਕੋ ਦਿੱਤਾ ਵਾ ਬਾਕੀ ਹੋਰ ਕਿਸੇ ਨੂੰ ਕੁਝ ਨਹੀਂ ਦਿੱਤਾ ਇਹ ਸਾਰੇ ਅੱਗੇ ਅਪੀਲ ਆ ਵੀ ਇਕੱਠੇ ਹੋ ਕੇ ਸਾਰੇ ਸੰਘਰਸ਼ ਲੜੀਏ ਆ ਜੀ ਵੇਖੋ ਹਣ ਹੌਲੀ ਹੌਲੀ ਮੁਰਸ਼ਲ ਸਾਰਿਆਂ ਨੇ ਤੋੜਨੇ ਆ ਸਾਰਿਆਂ ਨੇ ਮੁਰਸ਼ਲ ਤੋੜਨੇ ਆ ਨਾ ਆਪਣਾ ਲੈ ਫਿਰ ਸ਼ਾਟ ਹੌਲੀ ਹੌਲੀ ਆਲੀ ਆਲੀ ਕਰਦੇ ਆ ਤੋੜਦੇ ਆ ਛੋੜਦੇ ਆ ਮੁਰਕੇ ਮੈਨੂੰ ਦੇ ਕੇ ਟੇਡੇ ਰੋ ਫੋਨ ਕਰਕੇ Hãy subscribe cho kênh Ghiền Mì Gõ Để không bỏ lỡ những